ਸਤਨਾਮ ਸਿੰਘ ਡੇਰੀਵਾਲ ਨਾਂ ਜੀ, Punjab State Ministerial Staff Union clerical.
ਕਿਸ
ਸਾਰੇ ਪੰਜਾਬ ਦੇ ਵਿੱਚ ਸਾਡੀ ਸਟ੍ਰਾਈਕ ਚੱਲ ਰਹੀ ਆ ਮਿਨਿਸਟਰੀਅਲ ਕਾਮਿਆਂ ਦੀ। ਅਸੀਂ ਸਰਕਾਰ ਦੇ ਅੱਖਾਂ, ਕੰਨਾਂ, ਨੱਕ ਅਸੀਂ ਆ। ਸਰਕਾਰ ਦਾ ਹਰ ਕੰਮ ਜਿਹੜਾ ਅਸੀਂ ਕਰਕੇ ਦਿੰਦੇ ਆ, ਪਰ ਇੱਥੋਂ ਤੱਕ ਕਿ ਪਿਛਲੀ ਦਵਾਈ ਦੇ ਉੱਤੇ ਪੰਜਾਬ ਸਰਕਾਰ ਨੇ ਅਨਾਉਂਸ ਕੀਤਾ ਸੀਗਾ ਹਿਮਾਚਲ ਦੀਆਂ ਇਲੈਕਸ਼ਨਾਂ ਦੇ ਵਿੱਚ ਕਿ ਅਸੀਂ ਇਹਨਾਂ ਨੂੰ ਪੁਰਾਣੀ ਪੈਨਸ਼ਨ ਸਕੀਮ ਜਿਹੜੀ ਬਹਾਲ ਕੀਤੀ ਆ, ਪਰ ਅਜੇ ਤੱਕ ਉਹ ਸਾਰਾ ਕੁਝ ਕਾਗਜ਼ਾਂ ਵਿੱਚ ਹੀ ਆ। ਉਹ ਪੁਰਾਣੀ ਪੈਨਸ਼ਨ ਸਾਡੀ ਲਾਗੂ ਨਹੀਂ ਹੋਈ। ਪੁਰਾਣੇ ਜਿਹੜੇ ਨਵੇਂ ਸਾਥੀ ਸਾਡੇ ਭਰਤੀ ਹੋਣ ਡੇ ਆ, ਸੈਂਟਰ ਸਰਕਾਰ ਦੇ ਰਹੀ ਆ ਛਿਆਲੀ ਪਰਸੈਂਟ ਡੀਏ, ਸਾਨੂੰ ਮਿਲ ਰਿਹਾ ਚੌਂਤੀ ਪਰਸੈਂਟ। ਬਾਰਾਂ ਪਰਸੈਂਟ ਡੀਏ ਸਾਡਾ ਸਰਕਾਰ ਸਿੱਧੇ ਤੌਰ ਤੇ ਖਾ ਰਹੀ ਆ। ਸਾਡੀ ਮੰਗ ਮੇਨ ਇਹ ਆ ਕਿ ਸਾਡਾ ਜਿਹੜਾ ਡੀਏ ਬਹਾਲ ਹੋਣਾ ਚਾਹੀਦਾ, ਪੁਰਾਣੀ ਪੈਨਸ਼ਨ ਜਿਹੜੀ ਆ ਉਹ ਲਾਗੂ ਹੋਣੀ ਚਾਹੀਦੀ ਆ, ਤੇ ਸਾਡੇ ਜਿਹੜੇ ਕੱਚੇ ਮੁਲਾਜ਼ਮ ਜਿਹੜੇ ਨਵੇਂ, ਜਿਹਨਾਂ ਨੂੰ ਪੰਦਰਾਂ ਪੰਦਰਾਂ ਸਾਲ, ਬਾਰਾਂ ਬਾਰਾਂ ਸਾਲ ਹੋ ਗਏ ਆ ਲੱਗਿਆਂ ਨੂੰ, ਉਹਨਾਂ ਨੂੰ ਜਿਹੜਾ ਪੱਕਿਆਂ ਕਰਨਾ ਚਾਹੀਦਾ ਵਾ। ਇਸ ਲਈ ਸਾਰੇ ਜਿਹੜੇ ਆ ਸੰਘਰਸ਼ ਕਰ ਰਹੇ ਆ। ਇਹ ਜਿੰਨੇ ਵੀ ਆ ਸਾਰੇ ਵੱਖ-ਵੱਖ ਮਹਿਕਮਾ ਦੇ ਆ ਤੇ ਕਲੈਰੀਕਲ ਸਟਾਫ ਤੇ ਹੋਰ ਦੂਸਰੀਆਂ ਯੂਨੀਅਨਾਂ ਜਿਨ੍ਹਾਂ ਨੂੰ ਜਿਹੜਾ ਕਿ ਨਹੀਂ ਉਹ ਸਾਥ ਦਿੱਤਾ ਵਾ।
ਅਗਰ ਨਹੀਂ ਮੰਗਾਂ ਮੰਨੀਆਂ ਜਾਂਦੀਆਂ?
ਜੇ ਸਾਡੀਆਂ ਅੱਜ ਦੁਪਹਿਰ ਇੱਕ ਵਜੇ ਮੀਟਿੰਗ ਆ ਸੀਐਮ ਦੇ ਨਾਲ ਸਾਡੀ ਸਟੇਟ ਬਾਡੀ ਦੀ, ਜੇ ਉਹ ਮੰਗਾਂ ਨਹੀਂ ਮੰਨਦੇ ਤੇ ਜਿਹੜਾ ਅਗਲਾ ਸੰਘਰਸ਼ ਵਾ ਉਹ ਦਫ਼ਤਰਾਂ ਨੂੰ ਤਾਲੇ ਲਾਉਣ ਦਾ ਜਾਂ ਸਮੂਹਕ ਤੌਰ ਤੇ ਜਿਹੜੀ ਛੁੱਟੀ ਲੈ ਕੇ ਤੇ ਟੋਟਲ ਜਿਹੜਾ ਵਾ ਪੰਜਾਬ ਬੰਦ ਕਰਨ ਦਾ ਐਲਾਨ ਕੀਤਾ ਜਾਵੇਗਾ।
ਕੀ ਨਾਮ ਜੀ?
ਮੇਰਾ ਨਾਮ ਅਮਰਪ੍ਰੀਤ ਸਿੰਘ ਹੈ। ਮੈਂ ਪੀਐਸਐਮਐਸਯੂ ਦਾ ਸੂਬੇ ਦਾ ਸਹਾਇਕ ਕੈਸ਼ੀਅਰ ਹਾਂ।
ਕਿਉਂ ਕੀਤਾ ਜਾ ਰਿਹਾ ਪ੍ਰੋਟੈਸਟ?
ਪ੍ਰੋਟੈਸਟ ਇਹ ਮੁਲਾਜ਼ਮ ਮੰਗਾਂ ਨੂੰ ਲੈ ਕੇ ਆ। ਮੁਲਾਜ਼ਮ ਮੰਗਾਂ ਦੇ ਵਿੱਚ ਮੇਨ ਹੈਗੀ ਸਾਡੀ ਜਿਹੜੀ ਪੁਰਾਣੀ ਪੈਨਸ਼ਨ ਬਹਾਲ ਕਰਨਾ, ਦੂਸਰੀ ਹੈਗੀ ਆ ਸਾਡੀ ਚਾਰ ਨੌਂ ਚੌਦਾਂ ਲਾਗੂ ਕਰਨਾ, ਤੀਸਰੀ ਹੈਗੀ ਹੈ ਡੀਏ ਦੀਆਂ ਕਿਸ਼ਤਾਂ ਰਿਲੀਜ਼ ਕਰਨੀਆਂ। ਇੱਕ ਇਹਨਾਂ ਨੇ ਮੁਲਾਜ਼ਮ ਮਾਰੂ ਦੋ ਪੱਤਰ ਅ, ਜਾਰੀ ਕੀਤੇ, ਇੱਕ ਪੰਦਰਾਂ ਇੱਕ ਪੰਦਰਾਂ ਦਾ, ਇੱਕ ਸਤਾਰਾਂ ਸੱਤ ਵੀਹ ਵਾਲਾ ਪੱਤਰ ਜੋ ਕਿ ਬਹੁਤ ਹੀ ਘਾਤਕ ਆ, ਉਹ ਰੱਦ ਕਰਾਉਣੇ ਦੋਵੇਂ ਪੱਤਰ। ਇਸ ਦੇ ਨਾਲ ਹੋਰ ਵੀ ਬਹੁਤ ਸਾਰੀਆਂ ਜਿਹੜੀਆਂ ਛੋਟੀਆਂ ਮੰਗਾਂ ਉਹ ਵੀ ਬਹੁਤ ਨੇ ਤੇ ਉਹਨਾਂ ਨੂੰ ਲੈ ਕੇ ਸਾਡਾ ਇਹ ਸੰਘਰਸ਼ ਚੱਲ ਰਿਹਾ।
ਜਦੋਂ ਤੁਸੀਂ ਸਟ੍ਰਾਈਕ ਕਰਦੇ ਹੋ, ਹੜਤਾਲ ਕਰਦੇ ਹੋ, ਤੁਹਾਡੀ ਵੀ ਮਜਬੂਰੀ ਹੈ, ਪਰ ਲੋਕ ਤਾਂ ਪਰੇਸ਼ਾਨ ਹੁੰਦੇ ਆ ਨਾ ਜਦੋਂ ਕੰਮ ਛੱਡ ਕੇ ਬੈਠ ਜਾਂਦੇ ਹੋ।
ਬਿਲਕੁਲ, ਅਸੀਂ ਪਬਲਿਕ ਕੋ, ਲੋਕਾਂ ਕੋ, ਆਮ ਜਨਤਾ ਕੋ ਮਾਫੀ ਮੰਗਦੇ ਆ ਕਿ ਸਾਡਾ ਇਹ ਸਾਡਾ ਕੋਈ ਅਹ, ਸ਼ੌਂਕ ਨਹੀਂ ਹੈ, ਮਜਬੂਰੀ ਨਹੀਂ ਹੈ, ਮਜਬੂਰੀ ਹੈ। ਅਸੀਂ ਜਦੋਂ ਇਹ ਸੰਘਰਸ਼ ਦੇ ਰਾਹ ਤੇ ਪੈਂਦੇ ਆ, ਜੇਕਰ ਸਰਕਾਰਾਂ ਸਾਨੂੰ ਸਮੇਂ ਸਿਰ ਅ, ਸਾਡੀਆਂ ਮੰਗਾਂ ਪੂਰੀਆਂ ਕਰਦੀ ਰਵੇ ਤਾਂ ਸਾਨੂੰ ਸੰਘਰਸ਼ ਤੇ ਜਾਣਾ ਹੀ ਨਾ ਪਵੇ, ਕਿਉਂਕਿ ਇਹ ਅੱਜ ਦੀ ਅਸੀਂ ਅੱਠ ਤਰੀਕ ਤੋਂ ਹੜਤਾਲ ਤੇ ਆ ਤੇ ਸਰਕਾਰ ਨੇ ਅਜੇ ਤੱਕ ਸਾਡੀ ਕੋਈ ਵੀ ਮੰਗ ਨਹੀਂ ਮੰਨੀ। ਅੱਜ ਸਮਾਂ ਦਿੱਤਾ ਵਾ, ਅੱਜ ਮੀਟਿੰਗ ਦੇ ਵਿੱਚ ਕੀ ਸਿੱਟਾ ਨਿਕਲਦਾ, ਉਸ ਤੋਂ ਬਾਅਦ ਸਾਡਾ ਅਗਲਾ ਸੰਘਰਸ਼ ਕੀ ਹੋਏਗਾ ਉਹਦੇ ਬਾਰੇ ਜਾਣਕਾਰੀ ਦਿੱਤੀ ਜਾਏਗੀ।
ਸਤਨਾਮ ਸਿੰਘ ਡੇਰੀਵਾਲ ਨਾਂ ਜੀ, Punjab State Ministerial Staff Union clerical.
ਕਿਸ
ਸਾਰੇ ਪੰਜਾਬ ਦੇ ਵਿੱਚ ਸਾਡੀ ਸਟ੍ਰਾਈਕ ਚੱਲ ਰਹੀ ਆ ਮਿਨਿਸਟਰੀਅਲ ਕਾਮਿਆਂ ਦੀ। ਅਸੀਂ ਸਰਕਾਰ ਦੇ ਅੱਖਾਂ, ਕੰਨਾਂ, ਨੱਕ ਅਸੀਂ ਆ। ਸਰਕਾਰ ਦਾ ਹਰ ਕੰਮ ਜਿਹੜਾ ਅਸੀਂ ਕਰਕੇ ਦਿੰਦੇ ਆ, ਪਰ ਇੱਥੋਂ ਤੱਕ ਕਿ ਪਿਛਲੀ ਦਵਾਈ ਦੇ ਉੱਤੇ ਪੰਜਾਬ ਸਰਕਾਰ ਨੇ ਅਨਾਉਂਸ ਕੀਤਾ ਸੀਗਾ ਹਿਮਾਚਲ ਦੀਆਂ ਇਲੈਕਸ਼ਨਾਂ ਦੇ ਵਿੱਚ ਕਿ ਅਸੀਂ ਇਹਨਾਂ ਨੂੰ ਪੁਰਾਣੀ ਪੈਨਸ਼ਨ ਸਕੀਮ ਜਿਹੜੀ ਬਹਾਲ ਕੀਤੀ ਆ, ਪਰ ਅਜੇ ਤੱਕ ਉਹ ਸਾਰਾ ਕੁਝ ਕਾਗਜ਼ਾਂ ਵਿੱਚ ਹੀ ਆ। ਉਹ ਪੁਰਾਣੀ ਪੈਨਸ਼ਨ ਸਾਡੀ ਲਾਗੂ ਨਹੀਂ ਹੋਈ। ਪੁਰਾਣੇ ਜਿਹੜੇ ਨਵੇਂ ਸਾਥੀ ਸਾਡੇ ਭਰਤੀ ਹੋਣ ਡੇ ਆ, ਸੈਂਟਰ ਸਰਕਾਰ ਦੇ ਰਹੀ ਆ ਛਿਆਲੀ ਪਰਸੈਂਟ ਡੀਏ, ਸਾਨੂੰ ਮਿਲ ਰਿਹਾ ਚੌਂਤੀ ਪਰਸੈਂਟ। ਬਾਰਾਂ ਪਰਸੈਂਟ ਡੀਏ ਸਾਡਾ ਸਰਕਾਰ ਸਿੱਧੇ ਤੌਰ ਤੇ ਖਾ ਰਹੀ ਆ। ਸਾਡੀ ਮੰਗ ਮੇਨ ਇਹ ਆ ਕਿ ਸਾਡਾ ਜਿਹੜਾ ਡੀਏ ਬਹਾਲ ਹੋਣਾ ਚਾਹੀਦਾ, ਪੁਰਾਣੀ ਪੈਨਸ਼ਨ ਜਿਹੜੀ ਆ ਉਹ ਲਾਗੂ ਹੋਣੀ ਚਾਹੀਦੀ ਆ ਤੇ ਸਾਡੇ ਜਿਹੜੇ ਕੱਚੇ ਮੁਲਾਜ਼ਮ ਜਿਹੜੇ ਨਵੇਂ, ਜਿਹਨਾਂ ਨੂੰ ਪੰਦਰਾਂ ਪੰਦਰਾਂ ਸਾਲ, ਬਾਰਾਂ ਬਾਰਾਂ ਸਾਲ ਹੋ ਗਏ ਆ ਲੱਗਿਆਂ ਨੂੰ, ਉਹਨਾਂ ਨੂੰ ਜਿਹੜਾ ਪੱਕਿਆਂ ਕਰਨਾ ਚਾਹੀਦਾ ਵਾ। ਇਸ ਲਈ ਅਸੀਂ ਸਾਰੇ ਜਿਹੜੇ ਆ ਸੰਘਰਸ਼ ਕਰ ਰਹੇ ਆ। ਇਹ ਜਿੰਨੇ ਵੀ ਆ ਸਾਰੇ ਵੱਖ-ਵੱਖ ਮਹਿਕਮਿਆਂ ਦੇ ਆ ਤੇ ਕਲੈਰੀਕਲ ਸਟਾਫ ਤੇ ਹੋਰ ਦੂਸਰੀਆਂ ਯੂਨੀਅਨਾਂ ਜਿਨ੍ਹਾਂ ਨੂੰ ਜਿਹੜਾ।